ਪਹਿਲਾ ਇਹ ਤੋਕੇ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਕਿਸ ਹੋ ਜਾਚੀ ਕਿਸ ਆਰਾਦੇ ਜਾ ਸਵਕੋ ਕੀਤਾ ਹੋਸੀ ਜੋ ਜੋ ਦੀਸ ਵੱਡਾ ਵਡੇਰਾ ਸੋ ਸੋ ਖਾਉ ਰਲਸੀ ਨਿਰਪਉਣ ਰੰਕਾਰ ਭਵਖੰਡਨਾ ਤਉ ਸੁਖ ਨਾਭ ਨਿਦ ਦੇਸੀ ਕਿਸ ਹੋ ਜਾਚੀ ਕਿਸ ਆ ਰਾਦੇ ਜਾ ਸਭ ਕੋ ਕੀਤਾ ਹੋਸੀ ਜੋ ਜੋ ਦੀਸ ਬਟਾ ਬਡੇਰਾ ਸੋ ਸੋ ਖਾ ਕੋਰਲ ਸੇ ਨਿਰਪੋ ਨਰੰਕਾਰ ਭਵਖੰਡਾਨਾ ਸਭ ਸੁਖ ਨਵ ਨਿਦ ਦੇਸੀ ਰ ਜੀਓ ਤੇਰੀ ਦਾਤੇ ਰਾਜਾ ਮਾਨਸ ਬਪੜਾ ਕਿਆ ਸਾ ਲਾਹੀ ਕਿਆ ਇਸ ਕਾ ਮੋਤਾਜ ਰਹਾ ਏਨ ਹਾਰ ਧਿਆਇਆ ਸਭ ਕਿਸ ਤਿਸ ਕਾ ਕਿਸ ਕੀ ਭੁੱਖ ਗਵਾਈ ਐਸਾ ਤਨ ਦੀਆ ਸੁਖ ਦਾਤਾ ਨਿਖੋਟ ਨਾ ਕਬਹੀ ਜਾਏ आनंद भया सुख सहज समाणे सात गुरु मेल मिलाई मन नाम जाप नाम आराधा आनंदन नाम भखानी ਉਪਦੇਸ ਸੁਣ ਸਾਧ ਸੰਤਨ ਕਾ ਸਭ ਚੋਕੀ ਕਾਣ ਜਮਾਣੀ ਜਿਨ ਕਾ ਕਿਰਪਾਲ ਹੋਆ ਪ੍ਰਭ ਨੇਰਾ ਸੇ ਲਾ ਕੇ ਗੁਰ ਕੀ ਬਾਣੀ ਕੀਮਤ ਕੌਣ ਕਰੇ ਪ੍ਰਭ ਤੇਰੀ ਤੂੰ ਸਰਬ ਜੀਆ ਦਿਆਲਾ ਸਭ ਕਿਸ ਕੀਤਾ ਤੇਰਾ ਵਰਤ ਕਿਆ ਹਮ ਬਾਲ ਗੋਪਾਲ ਰਾਖਲੇ ਨਾਨਕ ਜਨ ਤੁਮਰਾ ਜੋ ਪਿਤਾ ਪੂਤ ਕਿਰਪਾਲਾ ਕੀਮਤ ਕੌਣ ਕਰਾ ਪ੍ਰਭ ਤੇਰੀ ਸਰਬ ਜੀਆ ਦਿਆਲਾ ਸਭ ਕਿਸ ਕੀਤਾ ਤੇਰਾ ਵਰਤਿਆ ਕਿਆ ਹਮ ਬਾਲ ਗੋਪਾਲਾ ਰਾਖਲੇ ਹੋ ਨਾਨਕ ਜਨ ਤੁਮਰਾ ਯੋ ਪਿਤਾ ਪੂਤਾ ਕਿਰਪਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜ